ਜਗ੍ਹਾ ਤੇ ਬੈਠਣ।
ਹੁਣ ਸਾਰਾ ਬੋਲ ਦਿਓ, ਤੁਸੀਂ ਜਾਓ ਨਾਲ।
ਸਾਰੇ ਬੈਠੋ।
ਕੋਈ ਫਾਇਦਾ ਨਹੀਂ।
CM ਸਾਹਿਬ, ਇੱਕ ਮਿੰਟ ਤੁਸੀਂ।
ਚਲੋ ਬੈਠੋ ਫਿਰ।
ਇੱਕ ਮਿੰਟ ਬੈਠੋ ਜੀ।
ਬੈਠੋ।
CM ਸਾਹਿਬ।
ਚਲੋ ਫਿਰ ਜਾਓ, ਜਾਂ ਜਾਓ ਜਾਂ ਬੈਠੋ। ਕਿਉਂ ਬੈਠੀਏ?
CM ਸਾਹਿਬ।
ਕੌਣ ਮੈਂ?
ਚੇਅਰ ਨੂੰ ਐਡਰੈਸ ਕਰੋ।
Who are you ਕਹਿੰਦੇ ਹੋ ਤੁਸੀਂ? Who are you? 22 ਚ ਪਤਾ ਨਹੀਂ ਲੱਗਿਆ? 22 ਚ ਪਤਾ ਨਹੀਂ ਲੱਗਿਆ ਹੂ I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
24 ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਨੂੰ ਚੱਲਣ ਦਿਓ, ਚੇਅਰ ਨੂੰ ਐਡਰੈਸ ਕਰੋ।
Who are you?
ਸਦਨ, ਬੈਠੋ।
ਰੱਖ ਤਾਂ ਚੁੱਕੀ।
CM ਸਾਹਿਬ, ਬੈਠੋ।
ਮੈਨੂੰ ਨਾ ਰੱਖਣ ਨਹੀਂ ਦਿੰਦੇ ਤੇ ਕੱਲ ਹੀ ਸਵੇਰ ਤੁਹਾਡੀਆਂ ਗੱਲਾਂ ਚੱਲਦੀਆਂ।
ਬਾਜਵਾ ਜੀ, ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
Who are you?
ਆਪਣੀ ਜਗ੍ਹਾ ਤੇ ਬੈਠਣ। ਆਪਣੀ ਆਪਣੀ ਜਗ੍ਹਾ ਤੇ ਬੈਠਣ, ਕਿਰਪਾ ਕਰਕੇ ਬੈਠਣ, ਬੈਠੋ।
ਕੋਈ ਹੈ?
ਬਾਜਵਾ, ਮੈਂ ਸੁਣਦਾ ਤੁਹਾਡੀ।
ਪਾਸਿਓਂ।
ਮੈਂ ਤੁਹਾਡੀ ਗੱਲ ਵੀ ਸੁਣਾਂਗਾ।
ਐਡੇ ਤੜਫੇ ਪਏ।
ਬਿਲਕੁਲ ਤੁਹਾਡੀ ਗੱਲ ਸੁਣਾਂਗਾ।
ਕੁਰਸੀ, ਹਾਏ ਕੁਰਸੀ, ਹਾਏ।
ਮੈਂ ਤੁਹਾਡੀ ਗੱਲ ਸੁਣੂੰਗਾ, ਬੈਠੋ, ਆਪਦੀ ਆਪਣੀ ਜਗ੍ਹਾ ਤੇ ਬੈਠੋ। ਮੈਂ ਸੁਣੂੰਗਾ ਤੁਹਾਡੀ ਗੱਲ। ਬਿਲਕੁਲ।
ਹੱਦ ਕਰਦੇ।
ਮੈਂ ਹੁਣੇ ਸੁਣੂੰਗਾ, ਹੁਣੇ ਸੁਣੂੰਗਾ, ਬੈਠੋ, ਬੈਠੋ, ਹੁਣੇ ਹੁਣੇ ਲਓ, ਹੁਣੇ ਲਓ, ਬੈਠੋ ਤੁਸੀਂ, ਬੈਠੋ। CM ਸਾਹਿਬ, ਇੱਕ ਮਿੰਟ ਜੀ, ਇਹਨਾਂ ਦੀ ਸੁਣ ਲਈਏ, ਬੈਠੋ। ਹਾਂ ਬਾਜਵਾ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ?